ਅੱਸੀ ਕਾਲੀ ਬਈ ਸਾਰਿਆਂ ਨੂੰ ਸਵਾਗਤ ਹੈ ਬਲੌਗ ਚ ਸਤਿ ਸ੍ਰੀ ਅਕਾਲ ਜੀ ਆ ਮੱਤ ਜੀ ਵਾਜੇ ਜਾਂਦੀ ਹੈ ਨਾ ਧਾਨਾਂ ਦੀ ਹਵਾ ਮਾਰਦੀ ਥੜੀ ਹਾਂ ਹਵਾ ਮਾਰਦੀ ਹੈ ਮੱਤ ਦੋ ਦਿਨ ਦੀ ਬਾਅਦ ਮੂੰਹ ਲੱਗਣ ਲੱਗਦੇ ਸਾਨੂੰ ਆਹੋ ਪਾਣੀ ਪੈਂਦਾ ਇਹਦੇ ਚ ਖਿਆਰੇ ਚ ਸੁਣਾਇਆ ਨਾ ਪਾਸੇ ਉੱਥੇ ਤਾਂ ਪਾਣੀ ਪਾਇਆ ਹੋਇਆ ਮੀਂਹ ਵਾਲਾ ਹੀ ਹੈ ਸਮਝ ਲੈ ਹੂੰ ਕੱਜ ਅੱਜ ਵੀ ਜਲਾਈ ਮਹਾ ਵਾਜੀ ਲੱਗੀ ਮੜੀ ਜੀ ਥੜੀ ਆਉ ਡੱਕਾ ਜੇ ਸੈਟ ਹੋ ਜਾਊਗਾ ਡੱਕਾ ਸੈਟ ਹੋ ਜਾਂਦਾ ਹੈ ਸਵੇਰ ਨੂੰ ਐਵੇਂ ਪੈ ਗਿਆ ਕੱਲੂ ਹੋਰ ਫਰਕ ਪੈ ਜਾਣਾ ਕੱਲੂ ਦੇ ਵੀ ਪਾ ਦੇਜੋ ਕੱਲੂ ਸਵੇਰੇ ਪਾਉਂਦੇ ਆ ਹਨਾ ਪਾਣੀ ਪੈਣਾ ਚਾਹੀਦਾ ਜਿਆਦਾ ਸਾਜਰੀ ਮੋਟਰ ਚਲਾ ਦਿੰਜੀ ਰਾਤ ਨੂੰ ਆਈ ਤਾਂ ਹੀ ਤੁਰ ਹੋਊਗਾ ਇਹਦੇ ਚ ਜੇ ਪਾਣੀ ਹੋਊਗਾ ਤੇ ਦੇਖ ਲੈਂਦੇ ਆ ਰੇ ਬਾਅਦ ਮੈਂ ਲਿਆਉਂਗਾ ਮੈਂ ਪਹਿਲਾਂ ਰੇ ਆਜੂਗਾ ਭਾਈ ਇਹ ਲੈ ਕੇ ਮਾ ਉਹ ਹੀ ਕਹਿੰਦਾ ਪਹਿਲਾਂ ਮੋਟਰ ਚਲਾ ਦਿਓ ਨਾਲੇ ਇਹ ਦਾਤੀ ਨਾਲ ਆ ਖੱਬਲੇ ਆ ਬੜਾ 5 ਵਜੇ ਆਉਣੀ ਯਾਰ ਜੀ ਆਈ 1 ਵੇ ਨਾ ਅੜਦੀ ਐ ਰਾਤ ਨੂੰ ਹਾਂ ਨਹੀਂ ਫੇਰ ਕੱਲੂ ਦਿਨ ਮੈਂ 1 ਵਜੇ ਆਉਂਗੀ ਜੇ 1 ਵਜੇ ਆਈ ਹੂੰ ਤਾਂ ਫੇਰ ਸਮਝ ਸ਼ਾਮ ਨੂੰ ਆਉਂਗਾ ਦਿਨ ਚ ਭਈ ਠੀਕ ਨਹੀਂ ਗੱਲ ਇਹ ਪਾਣੀ ਪਾ ਦੂਗਾ ਗਾਲੂ ਪਰਸੋਂ ਸਵੇਰ ਨੂੰ ਪਾ ਦੂੰਗਾ ਪੰਜ ਚਾਰ ਦਿਨ ਤਾਰੇ ਇੱਕ ਨਾ ਪਾ ਦੇ ਪਾਇਆ ਬਣ ਤੇ ਪੈਰ ਲੇ ਕੇ ਤੁਰ ਵੀ ਹੋਣਾ ਨਹੀਂ ਫਿਰ ਪਾੜ ਤੋਹ ਤਾਂ ਹੋ ਜਾਂਦਾ ਪੈਰ ਠੀਕ ਨਹੀਂ ਗੱਲ ਉਹਨੂੰ ਲਾ ਦੀ ਮੜਾ ਜਾਂ ਵਿੱਚ ਡੱਕੇ ਡੁੱਕੇ ਲਾ ਦੂੰਗਾ ਜੇ ਕਸਰ ਹੋ ਗਈ ਲਾਉਣਾ ਹੁਣ ਉੱਧਰ ਲਾ ਕੇ ਨਾ ਚਾਰ ਡੱਕੇ ਜਿਹੜੇ ਹੈਗੇ ਆ ਲਾ ਕੇ ਇੱਧਰੇ ਆਉਣਾ ਉਹਨੇ ਮੜ ਦੇ ਖੜੇ ਹੀ ਹੋ ਜਾਣ ਹੋਰ ਹੂੰ ਉਹ ਤੇ ਗੁੱਟੀਆਂ ਜਾਨ ਬਟਾਪਾ ਟਾ ਕੇ ਇਹਦੇ ਕਮਾ ਲੈਣਾ ਵਿੱਚ ਨਾਲ ਇਹ ਸਪਰੇਅ ਮਾਰ ਦੂੰਗੇ ਇਥੇ ਕੱਖਾ ਮੜਾ ਆ ਬੱਟ ਪਰ ਵੀ ਆਏਗਾ ਉਹ ਨਾਲੇ ਪਰ ਕਰ ਦਿੰਦਾ ਰਾਤ ਵਾਲਾ ਵੀ ਨਹੀਂ ਹੈਗਾ ਉਹ ਇਹਨਾਂ ਜਮਾ ਵੀ ਨਹੀਂ ਅਦੇ ਦਾ ਸੁੱਕਾ ਹੋਵੇ ਨਾਲਾ ਖਣੇ ਵੀ ਨਹੀਂ ਹੈਗੀ ਆਪਣੇ ਪਿੰਡ ਦੇ ਲੱਗ ਜਾਂਦੀ ਇਹ ਢੋਲਾ ਲੱਗ ਗਿਆ ਖੇਤ ਦੇ ਦਿਖਾਣਾ ਹਾ ਢੋਲੇ ਲੱਗੇ ਇਹ ਜੇ ਨਾ ਪਿਆ ਕੱਲੂ ਬਾਹ ਹੋ ਜਣੇ ਹੂੰ ਹੈਨਾ ਉਹ ਵੀ ਪਾਇਆ ਉਹ ਹੁਣ ਤੇ ਦਾ ਸਵੇਰ ਦੀ ਪਾਇਆ ਉਹ ਪਰਲ ਦਰਿਆਸ਼ ਅਦਰਿਆ ਤੇ ਬੰਦ ਤੇ ਅੰਦਰ ਇਹਨਾਂ ਦਾ ਹੀ ਉਹ ਵੀ ਬੋਲਡਰੀ ਵਾਂਗੂੰ ਤਿਆਰੀ ਕਰਤੀ ਉਹਨੇ ਫੇਰ ਸਾਰੇ ਹੱਲ ਰੱਖ ਲੈਂਦੇ ਮੁਰਕੀਆਂ ਉਹਨਾਂ ਨੇ ਆ ਡਾਲਾ ਜਿਵੇਂ ਖੱਬਾ ਵਾਲਾ ਆ ਸਫਰੇ ਭਾਜ ਜੂਵੇ ਉਹ ਆ ਨਹੀਂ ਆ ਉਹ ਬੁੜਾ ਜਿਹਾ ਖੱਬਾ ਵਾਲਾ ਬਹੁਤ ਤਾਂ ਖਰਾਬ ਕਰਦਾ ਗੁੱਛਾ ਜਿਹਾ ਬਣਦਾ ਜਿਹੜਾ ਨੇ ਵਿੱਚ ਵੜਨਾ ਉਹਨੇ ਵਿੱਚ ਆਲੂ ਆ ਹੂੰ ਇਹ ਤਾਂ ਕਰ ਦਿੰਦਾ ਕੱਲ੍ਹ ਆਹ 7 ਦਿਨ ਤੱਕ ਮੂੰਹ ਲੱਗਣ ਲੱਗੂ ਹੋਪ ਲੱਗਣੇ ਆ ਉਹਦੇ ਜਿ ਦੇਖ ਲੈ ਕਿੰਨਾ ਫਰਕ ਪੈ ਗਿਆ ਰੇਤਾ ਇੱਕਲ ਪਰਸੋਂ ਪਾਇਆ ਹਲੇ ਲੈ ਵੇਹੀ ਜਿਹਾ ਤੀ ਹੈ ਕਾਹ ਉਹ ਡੱਕਾ ਉਹਨੇ ਖੜਾ ਇਹਦੇ 5-6 ਦਿਨ ਦਾ ਫਰਕ ਹੈ ਇਹਦੇ ਵੀ 5-6 ਦਿਨ થઈ ਹੀ ਨੇ ਵੀ ਆ ਨਾ ਹੁਣ ਕੱਲ੍ਹ ਲੱਗੇ ਆ ਜਾਂ ਕੱਲ ਪਰਸੋਂ ਲੱਗੇ ਆ ਪਰਸੋਂ ਵਰ ਕੱਲ ਇਹ ਸਮਝ ਲੈ ਤੂੰ ਹਲਵਾਰਸਾਂ ਲੱਗੇ ਫੇਰ ਇਹਦਾ ਤਿਆਰ ਵੀ ਛੇਤੀ ਹੋ ਜਾਂਦੀ ਹੈ ਤੇਰਾ ਹਾਲ ਬੱਦ ਦੁਆਈ ਦਾ ਫਸਤੀ ਫਰਿਆਵਾ ਵੀ ਖਿੱਚਤੀ ਸਾਰੀ ਉਹ ਮਾੜੀ ਮੋਟੀ ਰਹੇਗੀ ਖਿੱਚ ਹੋ ਗਈ ਮਾੜੀ ਮੋਟੀ ਰਹਿੰਦੀ ਹੈ ਹੈਗੇ ਨਹੀਂ ਉਹ ਤੱਕ ਪਈਆ ਪਰਾਂ ਦੇਖੀ ਲੰਬੀ ਲੱਗਦੀ ਹੈ ਹੈ ਹੋਰ ਉਹ ਬਰਾਂ ਪਾਈ ਇੱਥੇ ਤੇ ਸ਼ੁਰੂ ਹੋ ਗਿਆ ਉਹ ਚਲ ਗਿਆ ਦੂਣ ਸਾਈਡ ਨਾਲ ਚੌਰ ਸਟਾ ਕੈਨ ਹੂੰ ਹਾਂ ਪਾ ਵੀ ਮਗਾਇਆ ਉਹਦੇ ਜਿਹੜਾ ਗਰੀਨ ਉਹ ਵੀ ਸੁਰੇ ਕਰ ਦਮਾ ਹਾਂ ਕਾਲੂ ਕਰ ਜੀ ਇਹ ਵੱਜ ਗਈ ਨਾ ਸਪਰੇਅ ਉਹ ਕੱਖਰੀ ਹੋਣਾ ਤੇ ਕਾਲੂ ਕਰ ਜੀ ਹੋਰ ਕੀ ਕਾਲੂ ਕਰ ਦਿੰਦਾ ਉੱਥੋਂ ਦਾ ਕਰਾਇਆ ਮਾਰੇ ਇੱਥੇ ਜੀ ਕਿਦੋਂ ਕਰਿਆ ਯਾਰ ਬਈ ਇਹਨੂੰ ਪੁੱਛ ਗਿਓ ਨਾ ਵੀ ਕਾਲੂ ਕਰ ਉਹਨੂੰ ਫੋਨ ਕਰਦਾ ਤੇਰੇ ਕੋਲ ਨੰਬਰ ਹੈਗਾ ਉਹਦਾ ਤੂੰ ਜਾ ਕੇ ਆਉਂਗੇ ਭੂਮ ਭਾਲ ਨਾਲ ਕੋਹਣੀ ਨਾਲ ਬਣਦੀ ਛਾਉ ਨੂੰ ਤੇ ਜਾ ਕੇ ਆਉਂਗੇ 9 ਵਜੇ ਕਾਲੂ ਅਸੀਂ ਕਦੋਂ ਕਰਨਾ ਪਰਸ ਨੂੰ ਜਲੀ ਪਟਕੇ ਲਾ ਦੇ ਦਿਲ ਜਲੀਏ ਚੱਲੀਏ ਫਿਰ ਚਾ ਜਲੀਏ ਚਾ ਜਬਦਰੀ ਦੇਖਦੇ ਕਿ ਕੜਾ ਜਿਹੜੇ ਸਭ ਤੋਂ ਪਹਿਲਾਂ ਲਾਏ ਆ ਉਹ ਲੋ ਜੀ ਭਾਈ ਧੋਵਲ ਪਹੁੰਚ ਗਏ ਮਾ ਹੁਣ ਤਾਂ ਬਿਮਾਰੀ ਨੂੰ ਕੋਈ ਨਹੀਂ ਹੈਗੀ ਨਾ ਹਾਂ ਇਹ ਕੋਈ ਬਿਮਾਰੀ ਹੈ ਦੇਖਦਾ ਹੋ ਗਿਆ ਗੰਨਾ ਇੱਥੇ ਬਰਾਬਰ ਉਰੇ ਉਰੇ ਹੋ ਗਿਆ ਕੋਠੇ ਦੇ ਬਰਾਬਰ ਆਉਣੇ ਵਾਲਾ ਹਾਂ ਇੱਥੇ ਖੜੇ ਆ ਭਾਈ ਆਪਾਂ ਕੋਠੇ ਦੇ ਬਰਾਬਰ ਆਉਣੇ ਵਾਲਾ ਨਾ ਕੋਠੇ ਦੇ ਤਾਂ ਹਲੇ ਫਰਕ ਆ ਆ ਜੇਗਾ ਇਹ ਟਾਈਮ ਕਿਹੜਾ ਹੈ ਮੈਂ ਕਹਿੰਦਾ ਮਹੀਨਾ ਦੇ ਹੀ ਬਣਾਉਣੇ ਪੈ ਜਾਣਾ ਹਨਾ ਬਣੇਗਾ ਹੈ ਮਹੀਨਾ ਅਧਾ 18 95 ਬੰਦ ਨੇ ਇਹ ਬਣਾਉਣੇ ਪੈਣੇ ਪਹਿਲਾਂ 18.95 ਦਾ ਬੰਨਿਆ ਹੋਣਾ ਉਹ 85 ਨਹੀਂ ਬੰਨਣਾ ਹੋਣਾ 85 ਨਹੀਂ ਬੰਨਣਾ ਉਹ 85 ਵੀ ਹਲੇ ਥੋੜਾ ਜਿਹਾ ਥੱਲੀ ਘੁੰਮੀ ਹੋਣਾ ਜਿਆ ਤੇ 95 ਆ ਤੇ 85 ਇਹਨਾਂ 18 ਹੀ ਕੁੱਪੰਦੀ ਦਿਦਾ ਉਹ ਦੇਖ ਹਾਂ 18 ਹੀ ਆ ਉਹ ਦੇਖ ਇਹ ਤਾਂ ਕੁੱਪੰਦੀ ਦਾ 95 ਥੋੜਾ ਜਿਹਾ ਮੰਦਰਾ ਹੈ ਉਹ ਵੱਡ ਵੀ ਲੇਟ ਹੈ ਪਰ ਇਹ ਬਰਾਬਰ ਜੀ ਵੱਡ ਹੋਏ ਹਨ ਉਹ ਪਹਿਲਾਂ ਚੱਕ ਲਿਆ ਤਾਂ ਆਪਾਂ ਨੇ ਕਿਹੜਾ ਉਹ ਪਰਾਂ ਉਹ ਜਕ ਉਹ ਤਾਂ ਲੰਬਾ ਹਫਤੇ ਪਹਿਲਾਂ ਆ ਰਹੀ ਆ ਆ ਫਿਰ ਵੀਰ ਨੂੰ ਗਿਆ ਇਧਰ ਕਿੱਲਾ ਹਾਂ ਨਾ ਹੂੰ ਕਿੱਲਾ ਰਹਿਣਾ ਸਾਰੇ ਕੰਮ ਦਾ ਖੜਾ ਹੈ ਕੱਖ ਕੁੱਖ ਨਹੀਂ ਨਾ ਸਾਫ ਆ ਥੱਲੇ ਕੱਖ ਦਾ ਸਾਲਾ ਦਾਣਾ ਵੀ ਨਹੀਂ ਹੈਗਾ ਪੰਪ ਦਾ ਥੱਲੇ ਰੈਂਡੂ ਹੀ ਫਿਰਦੇ ਕੱਖ ਤੇ ਆਉਣਾ ਹੋਈ ਇਹਦਾ ਉਹ ਸੈਟ ਆ ਗਿਆ ਪਹਿਲਾਂ ਲੱਗਿਆ ਮੈਨੂੰ ਇੱਕ ਵਾਰ ਵੀ ਕੱਖ ਹੋ ਗਿਆ ਬੰਨਾ ਸਾਰਾ ਲੀਚ ਪੂਰਾ ਹੋ ਗਿਆ ਦੇਖ ਲੈ ਹੈ ਕਹਿ ਦੂੰਗਾ ਕੋਈ ਲੀਤ ਯੂਰੇ ਲੀਤ ਤਾਂ ਪਤਾ ਹੀ ਨਹੀਂ ਲੱਗਾ ਹੈ ਲੀਤ ਤਾਂ ਪਤਾ ਹੀ ਅੱਗ ਸੈਂਟਰ ਚ ਲੀਤ ਯੂਰੇ ਗੱਬੇ ਸਾਰੀ ਉਹ ਬਾਈ ਕੱਖ ਨਹੀਂ ਗੰਦੇ ਨੂੰ ਹੁੰਦ ਹੁੰਦੇ ਜੇ ਕੱਖ ਨਾ ਮੁਕੇ ਨਾ ਉਹ ਨਹੀਂ ਹੋਣ ਦਿੰਦਾ ਹੈਗਾ ਹੈਨਾ ਹੂੰ ਕਾਖਰੇ ਦਾ ਇੱਕ ਕਾਠੇ ਘਰੇ ਗੰਨੇ ਵਿੱਚ ਜ਼ਰੂਰੀ ਆ ਜੇ ਥੋੜਾ 1300 ਦਾ ਟੋਟਾ ਕਰਦਾ ਹਾਂ ਵੀ ਜਿਲ ਘਟਦਾ ਫਿਰ ਹੁਣ ਤਾਂ 1700 ਦਾ ਹੋ ਗਿਆ 1700 ਦਾ ਹੋ ਗਿਆ ਹੁਣ ਦੇਖ ਲੈ ਫਿਰ ਡਾਈ ਵਗੈਰ ਕਿੰਨਾ ਹੁੰਦਾ ਹੈ ਇੰਨੀ ਨਹੀਂ ਡਾਰ ਡਾਇਆ 12 32 16 ਬਸ ਇਹ ਤਾਂ ਲਾਜੀ ਹੀ ਹੈ ਵਿੱਚ 13 ਬਟੂਗਾ ਹੈ ਕੱਖ ਕੁੱਖ ਨਹੀਂ ਹੈਗਾ ਜਿਵੇਂ ਹੀ ਸਾਫ ਪਿਆ ਜਾਂਦਾ ਵਿੱਚ ਤੇ ਉਹਨਾਂ ਦਵਾਈਆਂ ਨੇ ਰਿਜ਼ਲਟ ਵੀ ਬਹੁਤ ਦਿੱਤੀ ਹੈ ਜਿਹੜੀਆਂ ਲੈ ਕੇ ਪਾਈਆਂ ਆਪਾਂ ਨੇ ਸਾਰੇ ਤਾਂ ਉਹ ਉਧਰੋਂ ਸਾਫ਼ ਕਰ ਗਏ ਨੇ ਹੰਗਸ ਦੀਆਂ ਦਵਾਈਆਂ ਸਾਰੀਆਂ ਹੋਈਆਂ ਵੀ ਇਹਦੇ ਪਾਸ ਮਾ ਭੱਜਾ ਭੱਜਦੇ ਨੇ ਸਾਫ਼ ਕਰ ਗਏ ਦੇਖ ਲੈ ਅੰਦਰ ਆਹ ਸਫਾਈ ਹੋਣੀ ਆ ਹੁਣ ਮਾੜੀ ਉਹਦਾ ਸਿੰਪਲ ਹੋਣਾ ਯਾਰ ਹੁਣ ਕੱਕ ਅੱਡਾ ਮੈਂ ਉਹਨੂੰ ਸਾਰਾ ਉਹਨੂੰ ਸਾਫ਼ ਕਰਕੇ ਬਣਾ ਲਾਂ ਲੈ ਮੋਟਰਾਂ ਦੀ ਚਾਹੀਦੀ ਬਈ ਸਾਫ਼ ਯਾਰ ਨਾਲ ਦੇ ਲੈ ਠੀਕ ਆ ਕਰਨਾ ਇਹਨਾਂ ਹੈ ਠੀਕ ਆ ਇਹਨਾਂ ਆ ਆਉਂਦਾ ਆਉਂਦਾ ਮੇੜੇ 'ਚ ਦੇਖ ਤਾਂ ਸਹੀ ਗੰਨੇ ਕਿੰਨੇ ਆ ਮੇੜੇਆਂ ਜਾਂ ਭਰੀ ਆ ਹਾਲੀ ਮੇੜੇ ਮੈਂ ਆਉਂਦਾ 2 ਮਿੰਟ ਖੜਤਾ ਜਾ ਯਾਰ ਠੀਕ ਹੈ। ਲਦੇ ਇੰਤਗ ਮੈਂ ਕਿੰਨੇ? ਅੰਦਮਗਣਾ ਖੜਾ ਹੋ। ਹੂੰ। ਅੰਦਮਗਣਾ ਖੜਾ ਹੈ। ਪਿਛਲੇ ਸਾਲ ਨਾਲ ਤੇ ਤਖੜ ਆਏ ਹੁਣ। ਹਾਂ। ਆ ਸੜਾ ਕੱਖ ਆ ਉਸ ਵੀ ਕਹਿ ਲਾ ਗੰਨੇ ਨੂੰ ਕੁੱਟ ਦੇਂਦਾ ਕੱਖ। ਇਹ ਜਿੰਨਾ ਕੱਖ ਨੇ ਕੁੱਟ ਲਿਆ। ਹੂੰ। ਹਨਾ। ਆਵੜਾ ਦੇ ਗੜਾ ਕੇ ਖੜਾ ਸਾਫ ਸੁਥਰਾ ਹੈ। ਠੱਕ ਤਾਂ ਹੈਗਾ ਹੀ। ਕੱਖ ਦਾ ਭਾਈ ਦੋ ਹੋਰੀਆਂ ਇਹਦੀਆਂ। ਦੋ ਗਟੜੀਆਂ ਹੋਰੀਆਂ, ਹੋਲੀਆਂ ਤੋਂ। ਹੈ? ਦੋ ਸਵਰੀਆਂ ਹੋਲੀਆਂ। ਹੂੰ। ਫਰਕ ਤਾਂ ਹੈਗਾ ਹੀ ਯਾਰ। ਉਹ ਆਪਣਾ ਆਈ ਆਪਾਂ ਫਿਰ ਉਹ ਟਾਈਮ ਕੰਮ ਨਹੀਂ ਹੁੰਦਾ ਗੰਨੇ 'ਚ ਲੱਗੇ ਰਹਿੰਦੇ ਆ। ਉਹੀ ਕਹਿੰਦਾ ਦੋ ਮਹੀਨੇ ਕਿੰਨਾ ਸਾਮ ਹੋ ਜਿਹਾ। ਬਸ ਹੁਣ ਲੋੜੇ ਨਹੀਂ ਸਾਮ ਹੁਣ ਆਉ। ਦੋ ਮਹੀਨੇ ਸਾਮ। ਗੇੜਾ ਐ ਬਸ ਹੁਣ ਤਾਂ। ਸਾਮ ਤਾਂ ਗੇੜਾ। ਹੁਣ ਤਾਂ ਬਨਾਈਆ ਗੇੜਾ ਐ। ਜਿਆ ਜਿਹੜਾ ਟਾਈਮ ਲੰਘਣ ਸਾਂਭਣ ਵਾਲਾ ਤਾਂ ਲੰਘ ਲਿਆ। ਸਾਂਭ ਗਿਆ। ਹੈ ਕਿ ਨਹੀਂ? ਆ ਸਾਫ ਹੋ ਗਿਆ ਰਸਤਾ ਹੈ ਨਾ। ਰਸਤਾ ਸਾਰਾ ਭਈਆ ਭਾਈ ਜਦੋਂ ਮੈਂ ਹਾਂ ਕੱਢਦੇ ਸਾਫ ਬੁੱਤੀ ਬੱਚੀ। ਇਹ ਕੋ ਥੋੜਾ ਲੱਸੀ ਤਾਂ ਹੁੰਦਾ। ਇਹ ਰੋਟੀ ਸੀ। ਦੇਢ ਲੌੜ ਇਹਨੂੰ ਗੰਨਾ ਲੰਘਦਾ ਸੀ। ਉਹ ਕੰਮ ਕਰਨਾ ਔਰੇ। ਹਾਂ। ਇਹਨੂੰ ਇੱਕ ਪਾਪਾ ਇੱਕ ਲੱਗਣਾ ਉੱਥੇ ਦਾ ਸਕੂਲ ਬਾਤ ਆ ਕਣਕ ਚ ਬਾਣੀ ਐ ਇਹ ਕਣਕ ਦੀ ਬਾਹ ਮਾੜੀ ਕਣਕ ਜੀਰੀ ਵੱਢ ਹੋ ਗਈ ਜਿਹਦੇ ਵਾਦਣੇ ਬਰਾਬਰ ਜੀ ਹੋ ਗਈ ਹੈ ਹੈਨਾ ਹੂੰ ਨਾਲੇ ਸਪਰੇਅ ਮਾਰ ਦਈਏ ਪ੍ਰਿਆਰ ਸਾਫ ਰਹੂਗਾ ਇਹਨ ਇੱਕ ਪੰਪ ਲੱਗਣਾ ਐ ਐ ਸਰੇ ਸਹੀਂ ਇੱਕ ਪੰਪ ਜਾ ਕੇ ਮੁੜਿਆਉਣਾ ਉਹਰੇ ਸਹੀਂ ਹੈਨਾ ਇੱਥੇ ਮਾਰਨ ਦਾ ਮਣਜੀ ਹੋਦਾ ਜੋਗ ਜੇ ਵਰ ਹੂੰ ਮੈਂ ਕਿਹਾ ਇੱਕ ਬੰਦਾ ਕਿ ਦੂਸਰੇ ਮੈਂ ਇੱਥੇ ਖੜ੍ਹ ਜੀ ਉਦੇ ਜੇ ਕੱਖੂ ਮੈਂ ਔਰ ਤੇ ਰਾਤ ਨੂੰ ਹੋਣ ਦੀ ਲੋੜ ਵੀ ਨਹੀਂ ਦਿਨ ਦਿਨ ਕਿਹੜਾ ਵਾਦਾ ਕੋਈ ਯਾਕਾ ਮਾਰਦਾ ਹੁਣ ਚੱਲ ਜਲੀਓ ਹੋਰ ਕੇ ਨੋ ਬਾਈ ਹਲੇ ਇੰਨਾ ਹੋ ਗਿਆ ਇਹ ਉਰੇ ਪਹੁੰਚ ਗਿਆ ਇਨੇ ਕੋਠੇ ਦੇ ਉੱਪਰ ਜਾਣਾ ਗੰਨੇ ਨੇ ਉੱਪਰ ਲਈ ਦੇ ਇਹਦੇ ਨਾਲ ਤੇ ਡੁੱਡਾ ਕੱਦ ਹਲੇ ਹੋਰ ਕਰਨਾ ਨੇ ਹੈ ਇਹਦੇ ਨਾਲ ਤੇ ਡੁੱਡਾ ਕੱਦ ਹੋਰ ਕਰੂੰਗਾ ਚੱਕ ਫੇ ਮੋੜ ਸਾਰੇ ਦੇਖੀਏ ਕਿੱਧਰ ਜਾ ਹੋਊਗਾ ਇੱਧਰ ਪਾਣੀ ਹੁੰਦਾ ਮੈਂ ਕਹਿੰਦਾ ਪਰ ਪਿੱਛੇ ਨੂੰ ਘੁੰਮਣਾ ਪੈਣਾ ਹੈ ਹੈ ਚੱਲੀਏ ਚੱਲ ਭਾਈ ਕੀ ਹਾਲਤ ਰਹਾ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਤੁਹਾਨੂੰ ਵੀ ਮੁਬਾਰਕਾਂ ਭਾਈ ਭਾਈ ਆ ਭਾਈ ਨਾ ਲੈ ਕੇ ਬਾਜ਼ਮ ਹੀ ਆਏ ਅੱਜ ਕੰਮ ਨਿਬੜ ਗਿਆ ਕਿਹਾ ਦਾ ਉਹ ਟਾਈਮ ਲੱਗ ਗਿਆ ਹਾਂ ਕਿਹੜਾ ਸਾਈ ਦੇ ਦੋ ਕਿਹੜਾ ਦੇ ਦੋਗੇ ਸੀ ਜਿਹਨਾਂ ਕੋਲ ਟਾਈਮ ਲੰਘ ਗਿਆ ਫਿਰ ਮਾਂ ਉਹ 12ਵੇਂ ਦੇਰੀ ਚਲ ਕੋਈ ਨਹੀਂ ਆਹ ਤਾਂ ਹੈ ਉਹ ਆਹ ਤਾਂ ਗਾਹਾਂ ਬਾਹ ਹੋਣਗੇ ਹ ਹਾਂ ਕੋਈ ਵੀ ਕੋਈ ਬੈਲਾ ਹੀ ਨਹੀਂ ਹੈਗਾ ਜੀ ਤੂੰ ਵੀ ਬਾਰੇ ਹੂੰ ਟਰਾਲਾ ਆਪਣਾ ਦਾ ਹਰ ਬੰਦਾ ਤੂੰ ਗੀ ਜਲਦੀ ਹੁਣ ਬਾਈ ਜਲਦੀ ਬਾਈ ਤੂੰ ਪਲੇਗਾ ਹੂੰ ਬੈਗ ਲਾ ਕੇ ਤੂੰ ਕਣ ਅੰਬੇ ਲੱਗ ਗਿਆ ਪੱਕਾ ਹਾਂ ਹਾਂ ਅੰਬੀਆਂ ਪੱਕ ਗਿਆ ਦੇਖ ਤਾਂ ਸਹੀ ਤੂੰ ਆ ਵੀ ਬਈ ਲੱਗ ਗਿਆ ਉਹਦੇ ਸਿਰੇ ਡੱਡੂ ਵਰਗੀ ਵਰਗੀ ਉਹਦੇ ਛੋਟੇ ਲੋਹੇ ਵਾਲੇ ਦੀ ਵੀ ਬੁਕਿੰਗ ਹੈ ਹਾਂ ਉਤਾਲਦਾ ਯਾਰ ਕੰਮ ਸਭ ਕੋਲ ਬੁਕਿੰਗ ਪਰ ਚੱਲਦਾ ਹੁਣ ਸਾਲ ਬਣਾ ਲੈ 2 ਮਹੀਨੇ ਮਿਲਦੇ ਹੈ ਹਾਂ ਚੰਗੀ ਫਾਰਮਲ ਦੇ ਹਲ ਮੜਾ ਦਾ 2 ਮਹੀਨੇ ਮਿਲਦੇ ਆ। ਬਾਈ ੱਕਣੀ ਹੈ। ਸਾਰੇ ਪਾਸੇ ਦੇਖ ਲੈ ਸਾਡਾ ਲੂਹਾ ਬਣਦਾ ਵੀ ਇੰਨਾ ਹੈ। ਜਾਂਦਾ ਪਤਾ ਨਹੀਂ ਕਿੱਥੇ ਨੂੰ ਇੰਨਾ। ਹੈ? ਇਹ 40 ਜੋੜੀਆਂ ਮੈਨੇ ਜੀ ਦੇਖਦੀ ਉਹਨਾਂ ਨੇ। ਦੇਖਦੇ ਦੇਖਦੇ ਹਰ ਕਿੰਨੇ ਵੇਚਦੇ ਆ ਸਾਰੇ ਆਪਣੇ ਕੰਮੋਂ ਲੱਗੇ ਹੋਏ ਆ। ਥੋੜਾ ਘਣ ਕਰ ਕਰਦਾ। ਜਿਹੜਾ ਦੂਏ ਆ ਆਪਣੇ ਸਪ੍ਰਿੰਗ ਵਾਲੇ ਘੱਟ ਵਿਕਦੇ ਆ। ਕਹਿੰਦੇ ਸਾਡੇ ਦੂਏ ਜ਼ਿਆਦਾ ਵਿਕਦੇ ਦੇਸੀ। ਉਹ ਉੱਥੇ ਦੇਸੀ ਤਾਂ ਵਿਕਦੇ ਆ। ਆਪਣੇ ਤਾਂ ਬੂਟੇ ਕਰਕੇ ਆ। ਆਪਣੇ ਏਰੀਏ 'ਚ ਬੂਟੇ 'ਚ ਸਪ੍ਰਿੰਗ ਚੱਲਦਾ। ਇੱਕ ਆਗਲਾ ਕਹਿੰਦਾ ਥੋੜੇ ਸਸਤੇ ਬਣ ਜਾਂਦੇ ਆ। ਹਾਂ। ਸਪ੍ਰਿੰਗ ਆ ਥੋੜਾ ਮ ਤੇਰਾ ਹਸੜਾ ਇੱਥੇ ਨਾ ਪਾਣੀ ਉੱਥੇ ਤੇ ਆ ਜਾਂਦਾ ਨਹੀਂ ਇੰਨਾ ਪਾਣੀ ਨਹੀਂ ਕਰਦਾ ਤੋ ਗਿਆ ਇਸ ਤਰ੍ਹਾਂ ਕਹਿੰਦਾ ਉਹ ਉੱਥੇ ਤੇ ਆ ਇੱਕ ਨਾ ਉਹ ਪੰਮੇ ਵਾਲੀ ਵੀ ਵਧਾਈਆਂ ਹੋਈਆਂ ਹੋਈਆਂ ਤੇਰੇ ਵਾਲੀ ਵੀ ਵਧਾਈਆਂ ਹੋਈਆਂ ਨਾ ਸਮਝ ਗਿਆ ਮੈਂ ਸੋਨੇ 36 30 ਸਾਈ ਦੇ ਆਇਆ ਲੈ ਹੈ ਬਈ ਹੈ ਤੋਰੀ ਹੈ ਹਨਾ ਭਾਈ ਦੇ ਆਇਆ ਹੈ ਸਾਈ ਇਹ ਮੈਨੂੰ ਕਹਿੰਦਾ ਚਲਾ ਕੇ ਦੇਖ ਵੀ ਕਿਹਾ ਜਾ ਹੈ ਹਾਂ ਠੀਕ ਜਿਹਾ ਪਾਸ ਹੈ ਇਹਨਾਂ ਟਿੱਕਰ ਵੀ ਲਵਾ ਦੇਣੇ ਟਰੈਲਰ ਪਰ ਕਹਿੰਦਾ ਮੈਂ ਲਵਾਵਾ ਕਰਵਾ ਲਵਾ ਤੇ ਮੈਂ ਆ ਵੀ ਕਹਿੰਦਾ ਵੀ ਕਹਿੰਦਾ ਮੈਨੂੰ ਪਤਾ ਵੀ ਤੂੰ ਸਾਈ ਦੇ ਕੇ ਆਇਆ ਹੋਇਆ ਆ ਸਾਈ ਦੇ ਕੇ ਆਇਆ ਤੂੰ ਛੱਡਣਾ ਥੋੜਾ ਫੇ ਲੈ ਨਹੀਂ ਆਉਂਗੇ ਕੋਣ ਨਵਾਂ ਮੇਲਾ ਵੇ ਸੀਆਡੀ ਮੇਲਾ ਉਹ ਭਰਾਵਾ ਸੀਆਡੀਓ ਲੈ ਲੂਗਾ ਨਹੀਂ ਹੋ ਗਿਆ ਲੈ ਲੈਗਾ ਲਾ ਬੋਲੇ ਅਬ ਤਾਂ ਪਾਰਟੀ ਹੋ ਗਿਆ ਪਾਰਟੀ ਹੋ ਗਿਆ ਟਰੈਕਟਰ ਅੱਛਾ ਅੱਛਾ ਨਵਾਂ ਲਿਆ ਹੈ ਹਾਂ ਨਵਾਂ ਲਿਆ ਤਰਦਰ ਰਾਦੂ ਕਰਦਾ ਕੀ ਪਤਾ ਆਈ ਦੇ ਜੇ ਪਾਣੀ ਆ ਪਰ ਮੱਕੀ ਵਾਲਾ ਤਾਂ ਖਾ ਗਈ ਕਿ ਡੋਲਾਂਾਂ 'ਚ ਖੜਾ ਖਾਲਾਂ 'ਚ ਖੜਾ ਆਉਣਾ ਹਾਂ ਡੋਲਾਂਾਂ 'ਚ ਅੱਜ ਬਾਈ ਨੂੰ ਰਿਸ਼ਤ ਕਰੀਆ ਭੇਜਿਆ ਹੱਜ ਰਹੀ ਫੋਨ ਆ ਗਿਆ ਮਾੜੂ ਚਲੇ ਕੇ ਜੀਰੀ ਲਾਉਣ ਗਾ ਚੱਕ ਲਾ ਦੇ ਫੋਨ ਆ ਗਿਆ ਜੀ ਤਰ੍ਹਾਂ ਦਾ ਕਹਿੰਦੇ ਭਈਆ ਨਹੀਂ ਮਿਲੇ ਡਾੜੀ ਪਰ ਵੀ ਸਾਡੇ ਡੋਲਾਂਾਂ 'ਚ ਤਾਂ ਉਹ ਇਹ ਭੇਜਿਆ ਫੇ ਛੱਡਿਆ ਜਿੱਥੇ ਸਈ ਜਮਕਾਉਟ ਸੀ ਉੱਥੇ ਤੇ ਲੈ ਗਿਆ ਫੇਰ ਵੀ ਜਮਕਾਉਟ ਤੇ ਹੁਣ ਲੈ ਕੇ ਆਇਆ ਸ਼ਾਮ ਨੂੰ ਹੋ ਗਿਆ ਸਾਬ ਇਹਨੇ ਲਿਆ ਤੇ ਨੇਰੀਆਂ ਡੋਲਾਂਾਂ ਨੂੰ ਮਿਹਨਤੀ ਆ ਬੇਤੀ ਪੂਰਾ ਉਹ ਕਹਿੰਿਆ ਨੇ ਆਰਾਮ ਕਰ ਲੈ ਕਹਿੰਦਾ ਆਰਾਮ ਕਾਹ ਕਰਨਾ ਕਹਿੰਦਾ ਕੱਖ ਪੜਨੇ ਇਹਦੇ ਜਾ ਕੇ ਹੋਰ ਸਾਰੀ ਮੇਰੇ ਕੋਲ ਲਾਇਆ ਇਹ 20 ਦਿਨ ਹੂੰ ਇਹਨੂੰ ਸਾਰੀ ਕਾਸੀ ਦੀ ਟੈਨਸ਼ਨ ਨਹੀਂ ਸਰਦਾਰੀ ਆ ਕੇ ਮੈਂ ਕੱਖ ਪੜਨਾ ਸ਼ੁਰੂ ਕਰਦਾ ਹਾਂ ਨੂੰ ਮੈਂ ਕੱਖ ਪੜਨੇ ਆ 5 ਵਜੇ ਮੈਂ ਛੁੱਟੀ ਕਰਦੇ ਮੈਂ ਕੱਖ ਬੱਢਣੇ ਜਾ ਕੇ ਆ। ਸਵੇਰੇ ਜੇ 4 ਵਜੇ ਬੁਲਾ ਲਾ। ਸਾਹ ਨੂੰ ਮਲਕੀ ਸਰਦਾਰ ਦੇ ਕੱਖ ਬੱਢਣੇ ਆ। ਕੋਈ ਨਾ ਨੇ ਮੈਂ 20-20 ਦੇ ਤੂੜੀ ਪਾਈ ਜਾਂਦੇ ਆ। ਤੂੰ ਇੰਨੀ ਨਾ ਛਲਤੀ। ਕਹਿੰਦੇ ਹਮ ਖਾਲਾ ਕਰਦੇ ਕਹਿੰਦੇ ਡੰਗਰ ਕਹਾ ਪੋ। ਬੜਾ ਜ਼ਰੂਰੀ ਹੈ ਕਿ ਤੂੰ ਨਹੀਂ ਸੋਚਦਾ ਇਹ। ਜਦੋਂ ਇਹ ਆਇਆ ਹੈ ਪਕੱਖਾ ਪਾਏ ਆ ਰੇ ਉਹਦੇ। ਹੋਣੀ ਤੂੜੀ ਪਾਈ ਕੇ ਬਾਈ। ਹਾਂ। ਜਦਦਾ ਹੀ ਆਇਆ। ਕਹਿੰਦਾ ਮੈਨੂੰ ਫਿਕਰ ਖਾਲਾ ਬਹੁਤਾ। ਕਹਿੰਦਾ ਅੱਜ ਆਪਾਂ ਅੰਮਾ ਆਪਾ ਖਾਣਾ ਵੀ ਲਾ ਦੇ ਪਨੀਰੀ। ਕਿਹੜੀ ਆ ਹੁਣ ਛੋਟੀ ਆ ਲੈ ਛੋਟੀ ਨਹੀਂ ਫਿਰ ਪਾਣੀ ਨਿਕੜਾ ਇਹਦੇ ਵਿੱਚ ਛੋਟੀ ਪਾਣੀ ਕਿੱਥੇ ਹੁਣ ਮੀਂਹ ਦਾ ਖੜਿਆ ਪਾਣੀ ਦਾ ਕਹਿੰਦਾ ਮੈਂ ਮੀਂਹ ਦਾ ਪਾਣੀ ਨਹੀਂ ਨਿਕੜੀ ਜਾਵੇ ਕੋ ਪੈੜੀ ਹੋਣ ਲੱਗ ਜਾਂਦੇ ਨੇ ਤੂੰ ਦੱਸ ਇਹ ਟੇਕ ਨਹੀਂ ਹੈਗੀ ਚੱਪਲਾਂ ਖੋਲ ਕੇ ਵਿੱਚ ਜੀ ਕਿਆ ਹੋ ਗਈ ਹੱਥ ਕੱਟ ਵੀ ਦਿਖਾਣਾ ਹੁਣ ਉਹਨੇ ਫੱਟ ਕੇ ਵੀ ਤੇ ਲਿਆਉਣੀ ਹੈ ਤੇ ਆਹ ਸਾਈਡ ਬਾਈ ਨੀਵੀਂ ਆ ਉਧਰ ਨਾਲ ਹੈ ਇੱਧਰ ਆਹ ਸਾਈਡ ਉੱਚੀ ਤਿੰਨ ਕਿੱਲੇ ਸਾਰੀ ਉਹ 2.5 ਕਿੱਲੇ ਹੀ ਰਹਿ ਗਏ ਇਹਦਾ ਤੈਨੂੰ ਗਣਨ ਕਰਨਾ ਪਵੇ ਸਾਢੇ ਕਿੰਨੇ ਬਿਗੇ ਉੱਥੇ ਐ 6 ਬਿਗੇ ਹੋ ਆ ਬਾਕੀ 4 ਕਿ ਬਿਗੇ ਆ ਹੈ ਹਾਂ ਚੱਲ ਤੇਰਾ ਬਾਕੀ ਪੱਟ ਦਾ ਠੇਕਾ ਲੱਤਾ ਵਾ ਉਹ ਪੱਟ ਉਹ ਤੇ ਕਹਤ ਬਦ ਹੋ ਗਿਆ ਲੱਗੇ ਦੇਖ ਲੈ ਪੱਟੇ ਕੇ ਕੱਦੂ ਦਾ ਹੋਇਆ ਵਈ ਹੈ ਹੈ ਲਾ ਕੇ ਦੇਖ ਲੈ ਇੱਥੇ ਲੈ ਐਨੀ ਕੇ ਹੁੰਦੀ ਪਰ ਹੋਰ ਕੇ ਜਾਈ ਲਾ ਖੜੀ ਨਹੀਂ ਲਾਉਣੀ ਹੈਗੀ ਨਹੀਂ ਤਾਂ ਫਾਲ ਲੱਗ ਜੂਗੀ ਠੀਕ ਹੈ ਠੀਕ ਹੈ ਯਾਰ ਉਹ ਵੀ ਕੋਲਾ ਪਾ ਕੇ ਪੰਜ ਫੇਰ ਲਗਾਇਆ ਪੰਜ ਫੇਰ ਮੇ ਇੱਕ ਬੋਰੀ ਧੀਰੀ ਨਿਕਲੇਗਾ ਪਹਿਲਾ ਪੰਜ ਫੇਰ ਲੈ ਇੱਕ ਬੋਰੀ ਨਿਕਲ ਜਾਨੀ ਉਹ ਲੱਭਣਾ ਵੀ ਨਹੀਂ ਪਰ ਤੋਂ ਚੌਥੇ ਤੱਕ ਵਿਚਾਰ ਰਗੜ ਰਗੜਦਾ ਰਹਿਣਾ ਹੋਈ ਵੀ ਆ ਤਰੀ ਦੀ ਬਹਾਉ ਦੀ ਹੋਰ ਹੋ ਕੇ ਡੀਡੀ ਲਾਉਣੀ ਹੋਰ ਜਿਆਦਾ ਬੜੇ ਦਾ ਵੀ ਕੰਮ ਉਹ ਪਰਲੀ ਫੇਰ ਚੱਲ ਰਿਹਾ ਕੰਮ ਪਰਲੀ ਸੇਵਾ ਚ ਜਾ ਰਹੀ ਓਧਰ ਫੇਰ ਉਹ ਲਿਗਾ ਇਧਰ ਆਉਂਦਾ ਉਹ ਸੀਪੇ ਦੇ ਲਵਾਤੀ ਵਿੱਚ ਅਮਨ ਆ ਲੈ ਗਿਆ ਕਾਲੇ ਨੇ ਪਤਨੀ ਹਲੇ ਹੋਰ ਜਾਂਦਾ ਇੱਥੇ ਇਸੀ ਸਰਵਿਸ ਪੜ ਲੇ ਲੀਆ ਉਹ ਮਾਰੂ ਰਾਤ ਕਿਹਾ ਤੇਰੇ ਕੋਲ ਆਏ ਤੇ ਤੂੰ ਹੈ ਨਹੀਂ ਤਾਂ ਕਹਿੰਦਾ ਪਨੀਰੀ ਨਹੀਂ ਮਿਲਦੀ ਮਾਦੂ ਇੱਥੇ ਦੇ ਪੱਟ ਕਹਿੰਦਾ ਉਹਨੇ ਜਵਾਬ ਦੇ ਦਿੱਤਾ ਮਾਦੂ ਪੱਟ ਲੈ ਮੈਨੂੰ ਮੰਨੂ ਕਹਿੰਦਾ ਤਾਂ ਪਹਿਲਾਂ ਉਹ ਮੰਨੂ ਪੁੱਛਦਾ ਤਾਂ ਉਹ ਉਦੋਂ ਵਿੱਕੀ ਚਾਹਤਾ ਹਾਮੀਪਰੀ ਬੈਠਾ ਤਾਂ ਕਹਿੰਦਾ ਮੈਂ ਲਾਉਣੀ ਆ ਔਰੇ ਸਰ ਵੀ ਕਹਾਂ ਸਾਡੀ ਘੜ ਜਣੀ ਮੈਂ ਰੂਨਾ ਨੇ ਪੱਟਣੀ ਤੂੰ ਚੱਲ ਆ ਜਾ ਜਵਾਬ ਮਾਹ ਜੇ ਬਚ ਗਈ ਮਾਹ ਪੱਟ ਲਊਗੀ ਇਹ ਵਿੱਕੀ ਵੀ ਕਹਾਂ ਲਾ ਲ ਜਿਹੜੀ ਬਚ ਗਈ ਕਾਲਾ ਲੈ ਜੂਗਾ ਕਾਲੇ ਦਾ ਗੱਡੇ ਦਾ ਕੱਟਾ ਉਹ ਬਹੁਤ ਪਨੀਰੀ ਖੜੀ ਆ ਉਹਦੇ ਕੋਲ ਨਾਲੇ ਪਨੀਰੀ ਹੈਗੀ ਆ ਦੇਖੀ ਨਰਮ ਪਨੀਰੀ ਤੰਦਿਆ ਗਰ ਹੁਣ ਇਹ ਵੀ ਨਾਨ ਮਖਲੇ 1-2 ਦਿਨ ਇਹਦੇ ਬਾਅਦ ਫੇਰ ਵੀ ਪੱਕ ਜਾਨੀ ਸਿੱਧੀ ਜਾਨੀ ਮੇਨੇ ਦੀ ਹੋ ਗਈ ਭਾਈ ਇਹ ਕਿ ਇਹ ਦਿੱਕਤ ਹੋਦੀ ਕਿਸੇ ਨਹੀਂ ਵਿਗੜਦਾ ਇਹਦੇ 2-3 ਦਿਨ ਇਹੀ ਤੇ ਬਾਅਦ ਆ ਫੇਰ ਵੀ ਪੱਕਣੀ ਆ ਠੀਕ ਨਹੀਂ ਗਰ ਉਹ ਕਿਆਰੀ ਦੇਖ ਲੈ ਗੱਬੇ ਵਾਲੀ ਤੇਰਾ ਸਰ ਗਿਆ ਹਾਂ ਮੇਰਾ ਪੂਰਾ ਸਰਿਆਨ ਚਾਰ ਗੁੱਟੀਆਂ ਬਚੀਆਂ ਮਾਰੇ ਮੋਟੇ ਟੱਕੇ ਲੱਗਣੇ ਗੁੰਝਾਜ ਇੰਨੀ ਕਿ ਪਨੀਰੀ ਖੜੀ ਆ ਇਹਨੇ ਬੋਲੇ ਨੇ ਪੱਟ ਕੇ ਲਾਉਂਦੇ ਉਹ ਉੱਥੇ ਤਾਂ ਆ ਲਾਉਣੀ ਸੀ ਆਹ ਲਾਉਣੀ ਸੀ ਉਹ ਤਾਂ ਉਹ ਗੱਬੇ ਵਾਲੀ ਲੋਟ ਆ ਗਈ ਉੱਥੇ ਲੱਗ ਗਈ ਨਹੀਂ ਆਹ ਕਿਆਰੀ ਵੀਜੀ ਦੀ ਆਪਾਂ ਨੇ ਉਹਦੀ ਠੀਕ ਹੈ ਇਹ ਉਧਰ ਨਾ ਲੱਗਣੀ ਨਹੀਂ ਮੈਂ ਕਿਹਾ ਲੱਗੇ ਨਹੀਂ ਤੁਸੀਂ ਬਹੁਤ ਆਵਾਜ਼ ਸੰਗਣੀ ਹੈ ਐਨ ਲੱਗੀ ਐਨ ਪੂਰਾ ਸਰਿਆ ਦੇਖ ਉਹ ਸਾਡੇ ਅੰਦਰ ਵੀ ਇਹ ਕੱਢ ਜਿੰਦੀ ਦਾ ਸੱਬੀ ਖੜੀ ਦੀ ਚਾਰ ਰੁਪਏ ਸ਼ੁੱਭੀ ਲੈਣੀ ਸੀ ਬਸ ਹਾਂ ਹੋਰ ਕੀ ਹੋਰ ਕੀ ਦੱਥੇ ਲੈ ਅਰੇ ਭਾਈ ਇਹ ਨਹੀਂ ਮਿਲਦਾ ਉਧਰ ਦੇਖਦਾ ਵੀ ਦੇਖ ਲੈ ਫੁਰਦਾਰ ਚਲੀ ਅਸੀਂ ਚੱਲ ਚੱਲ ਮਾਇਆ ਚਲੀਏ ਫੁਰਦਾਰ ਆਊਡਰ ਆਊਡਰ ਮੰਗਣਾ ਸ਼ਾਮ ਨੂੰ 7:00 ਵਜੇ ਆ ਕੇ ਹੋਣਾ ਨਹੀਂ ਫਿਰ ਬਣੇ ਦਿੱਤਾ ਉਹ ਲੈ ਲੈਣਾ ਬਸ ਗੇੜਾ ਨਹੀਂ ਪੈਂਦਾ ਰੇਤਾ ਨਹੀਂ ਫਿਰ ਫਿਰ ਰੇਤਾ ਵੀ ਆ ਵੀ ਉੱਥੇ ਵਾਲਾ ਵੀ ਉਹਨੂੰ ਜਿਹੜੇ ਪੈਸੇ ਆ ਗਏ ਉਹ ਦੇ ਦੇ ਦੋ ਪਰਸੋਂ ਨੂੰ ਤੇਰੇ ਬਨੀਰੀ ਵਟਣ ਆ ਜੂਗੇ। ਤੇ ਅੱਜ ਆਰਡਰ ਦੇ ਦੂੰਗਾ ਤੈਨੂੰ। ਆਹੋ। ਸ਼ਾਮ ਨੂੰ ਤੇਰੇ ਕੋਲ ਜਾ ਆਣਾ ਮੈਂ। ਪਰਸੋਂ ਨੂੰ ਤੇਰੇ ਸ਼ਾਮ ਨੂੰ ਜਾ ਆਉਣਾ ਵੀ ਦੱਸੋ ਭਾਈ। ਪਰਸੋਂ ਤਕਰੀਬੇ ਪੱਟ ਕੇ ਸ਼ਾਇਦ ਮੜਾ ਪਾਣੀ ਖੜਾ ਮੇਰਾ ਘਰੇ ਭਾ ਗੱਦੂ ਘਰ ਦਾ ਕਰਨਾ ਮੈਂ ਸਵੇਰ ਨੂੰ ਬੱਸ। ਠੀਕ ਨਹੀਂ ਕਰ? ਸਵੇਰ ਨੂੰ ਨਹੀਂ ਮੈਂ ਤੇਰੇ ਲਾਗੀ ਜਾਉਂਗੇ ਉਹ। ਆਹੋ। ਆ ਹੀ ਨਹੀਂ ਹੈਗਾ ਵੀ ਅੱਧ ਵੀ ਵਾਲੇ ਜਾਉਂਗੇ। ਮੈਂ ਠੀਕ ਆ। ਸਾਰੀ ਲਵਾ ਕੇ ਭੇਜਿਓ। ਤੇ ਸਾਰੀਆਂ ਲਵਾ ਦੇਣੀ ਆ। ਟੱਲੀਆਂ ਵੀ ਲਵਾ ਦੇਣੀ, ਰੇ ਵੀ ਲਵਾ ਦੇਣੀ। ਵਧੀਆ ਲੱਗਦਾ ਟਾਈਮ ਆ ਯਾਰ ਹੁਣ। ਹਾਂ। ਠੀਕ ਨਹੀਂ। ਉਹ ਮੈਨੂੰ ਬੋਲਣ ਕਿ ਮਾਸ ਪਾਲ ਸਾ ਜਦੋਂ ਸਵੇਰੇ ਮਾਰਦੀ ਯਾਨੀ ਇਹ ਵੱਡ ਹੁਣੀ ਨਾ ਆਲੇ ਸੁੱਕੀ ਪੱਲੇ ਆਟਕੇ ਵਾਲੀ ਦੋ ਦਿਨ ਕੋਈ ਗੱਲ ਨਹੀਂ ਇਹ ਤਾਂ ਲੱਭਣੀ ਵੀ ਨਹੀਂ ਜਾਂ ਮੈਂ ਤੇ ਹੀਰ ਨੂੰ ਜੋੜਨਾ ਹਾਂ ਉਹ ਲੱਭਣੀ ਤਾਂ ਗਿਆ ਦੂਰ ਜੇ ਰੱਖੜ ਦਾਨੀ ਹੋ ਜਾਂਦਾ ਕੰਮ ਜਾ ਟੂਕਾ ਵੇਟਰ ਮੂਰੇ ਨਹੀਂ ਲੱਭੇ ਦਿੱਕੀ ਦੇਸੀ ਦਾ ਜੀ ਕੋਈ ਕਿਸੇ ਨੂੰ ਲੱਗਿਆ ਵਾ ਫਾਗ ਦੇ ਗਲਾਬ ਫਾਂਕਰਾ ਵੀਟਰ ਲੱਗ ਗਿਆ ਚੱਲ ਚਲੋ ਚੱਲੀਏ ਭਾਈ ਓਏ ਮਾਰ ਸਾਲ ਫੋੜ ਨੂੰ ਗਰਮੀ ਬਹੁਤ ਹੈ ਅੱਜ ਰਾਤ ਨੂੰ ਆਉਣੀ ਹੈ ਬਾਹਰ ਉੱਥੇ ਲਾਈਟ ਮਾਂਡਾ ਮਾਂ ਛੱਡਿਆਉਂਗੇ ਰਾਤ ਨੂੰ 9:00 ਵਜੇ ਨੱਕੇ ਉਪਰ ਫਲੋ ਕਰਿਆਉਂਗੇ 4 ਕਿਲੋ 50000 ਸਵੇਰੇ ਦੇ ਰੇਹ ਬਾਦੂਗੇ ਸਵੇਰੇ ਬੰਦ ਕਰਿਆਉਂਗੇ ਓਕੇ ਸਵੇਰੇ ਦੇ ਰੇਹ ਬਾਦੂਗੇ ਸਵੇਰੇ ਦੇ ਰੇਹ ਪੈਣਾ ਤਾਂ ਪੈਣਾ ਜੇ ਪਾਣੀ ਹੋਊਗਾ ਹਾਂ ਮਾੜਾ ਮੋਟਾ ਪਾਣੀ ਚਾਹੀਦਾ ਮੂੰਹ ਬਹੁਤਾ ਨਹੀਂ ਤਾਂ ਫੇਰ ਗਾਰਾ ਲੱਗਣਾ ਪੈਣਾ ਨਹੀਂ ਹਾਂ ਚੱਲ ਹਾਂ ਬਰੇ ਬਰੇ ਹਰਾ ਹੋ ਗਿਆ ਆਈ ਮਹਾਰਾਜ ਸਤਿ ਸ੍ਰੀ ਅਕਾਲ ਜੀ ਕੰਮ ਹੈ ਅੱਜ ਤੁਹਾਨੂੰ ਟੌਫੀ ਦੇ ਦਵਾਂਗਾ ਲਫਰ ਲੈ ਬੱਚੇ ਲੈ ਉਹ ਵੀ ਸੈਟਲੀ ਚੱਲ ਕੋਈ ਨਹੀਂ ਸਾਰੇ ਪਰੇ ਆ ਭਰੀ ਮੈਂ ਲੈ ਕੇ ਜਾਣੀ ਆ ਤਾਂ ਫੇਰ ਦੁਸਤ ਖਾਈ ਜਾਂਦਾ ਕੋਈ ਗੱਲ ਨਹੀਂ ਹਾਂ ਸਾਡੀ ਕੀ ਲੇ ਭਾਇਰਾ ਬਹੁਤ ਤਖੜਾ ਤ ਲੈ ਆਇਆ ਏਦਾਂ ਦੇਖਾ ਕੇ ਬਾਜਰਾ ਬਹੁਤ ਯਾਰ ਤਖੜਾ ਜਿਆਦਾ ਤਖੜਾ ਖੱਬੜੇ ਖੱਬੜ ਖਾ ਨਹੀਂ ਪਹਿਲੀ ਵਾਰ ਡਾਹਲੇ ਹੋ ਜਣਾ ਇਹਨੇ ਹੌਲੀ ਹੌਲੀ ਉਹ ਇਹ ਤਾਂ ਵੱਧਾ ਜਾਣਾ ਕਰਨਾ ਥੋੜਾ ਵੇ ਇਹ ਬੀਜ ਪਤਾ ਕਿਹੜਾ ਇਹ ਹੂੰ ਕਈ ਮੰਨੋ ਵੀ ਪਤਾ ਕਿਹੜਾ ਇਹ ਲਾਹਰਬਾਈ ਵਾਲਾ ਬੀਜ ਹੈ ਲਾਹਰਬਾਈ ਵਾਲਾ ਹਾਂ ਜੀ ਬੀਜ ਵਧੀਆ ਏ ਨਾ ਨਾ ਵਧੀਆ ਯਾਰ ਬੀਜ ਇਹਦਾ ਮਜ਼ਾਕ ਕਰਦਾ ਵੇ ਹੁਣ ਹੋਵੇ ਹੁਣ ਇਹਨਾਂ ਪਾਣੀ ਕਰ ਵਿੱਚ ਨਾ ਨਾ ਇਹ ਪਾਣੀ ਹੁੰਦਾ ਮੈਂ ਹੈਗਾ ਪਾਣੀ ਚ ਵੜਨੇ ਆਲ ਦੱਸ ਆ ਤਾਂ ਬਹੁਤ ਫਾਇਦਾ ਹੋਊਗਾ ਥੋੜਾ ਮਿੱਟੀ ਪਾਈ ਵੀ ਦਾ ਹੋਰ ਹੈ ਨਾ ਉੱਚਾ ਹੋਗਾ ਖੁੰਝਾ ਪਾਣੀ ਚੜਦਾ ਹੋਰੇ ਹੁਣ ਜਿੱਥੇ ਨਾਲ ਸੜਾ ਇੱਕ ਅੱਖ ਵਡਾਉਨੇ ਇੱਥੇ ਦਾ ਬਣਾਉਦੇ ਨਹੀਂ ਹਾਂ ਆਹ ਵਡਾਉਂਦੇ ਦੱਸ ਸੁੱਕੇ ਵੜਦੇ ਕਿ ਉੱਥੇ ਵੜਵਾਉਂ ਸੜੇ ਉਹ ਇਹ ਵੀ ਪੱਕ ਜਾਣਾ ਯਾਰ ਹਾਂ ਮੇਰੀ ਪੱਕਦਾ ਹਲੇ ਦਾਦੇ ਨੂੰ ਮਰੀ ਜਾਂਦਾ ਗੱਲਾਂ ਉਹ ਪਹਿਲਾ ਕਾਕਾ ਹੈ ਨਹੀਂ ਤੇ ਬੰਮੇ ਹੁਣ ਇੱਕੋ ਸਾਲ ਹੋ ਗਿਆ ਉੱਧਰ ਵੀ ਖੜਾ ਇਹ ਵੀ ਨਹੀਂ ਬੱਕਰੀ ਵੰਗ ਪਾਣੀ ਪੈ ਪੈਰਾ ਪਰ ਪੈਣ ਦੇ ਇਹ ਕਿੱਥੇ ਗੱਲ ਆਉਣ ਦੋ ਬੱਕਰੀ ਵਾਲਾ ਕੰਮ ਹੀ ਨਾ ਦਾ ਕਿਹੜਾ ਵੱਡੂਗਾ ਉੱਤੇ ਗਾਰੇ ਮਾਸ ਸੁੱਕ ਸੁੱਕੇ ਵੱਢਣੂ ਬਹੁਤ ਵੱਢਦੇ ਪੰਜ-ਛੇ ਦਿਨ ਨੂੰ ਹੀ ਤਾਂ ਗੱਲ ਆ ਯਾਰ ਉਹ ਹੁਣ ਲਾਏ ਵੀ ਪਟਾ ਲਾਏ ਗੱਲ ਕੀ ਹੋਊਗੀ ਕੱਖ ਹੋ ਕੇ ਬਾਹਰ ਚੱਖੋਗੇ ਬਾਹਰ ਮੂਟੇ ਬਾਬੇ ਖੜੇ ਹੋਰੀ ਮੁੱਕੜੇ ਹੋਣਗੇ ਕੋਈ ਹੁਣ ਬਾਟਾ ਨਾ ਲਾਇਆ ਹੁੰਦਾ ਹੈਂ ਜਿਹੜੀ ਨੂੰ ਬਾਟਾ ਨਾ ਲਾਇਆ ਹੁੰਦਾ ਮੈਂ ਕਸੀਮ ਨੂੰ ਵੇੜ ਦੇਣੇ ਤਾਂ ਕਿਹੜੀ ਰੋਗ ਲਾ ਦੋ ਦਿਨ ਉਹਨੇ ਵੀ ਭਰਾਵਾ ਕਤਾਂ ਨਹੀਂ ਲਾਉਣੇ ਆ ਮਸਲਾ ਤਾਂ ਇਹੀ ਆ ਮਸਲਾ ਤਾਂ ਆਹ ਸਾਲੀ ਗੱਡੂ ਵਰਗੀ ਹੋ ਗਈ ਚਾਰ ਕਿ ਦਿਨ ਪਾਣੀ ਖੜਕਾ ਮਰ ਜਾਣੀ ਇਹ ਹਾਂ ਹਾਂ ਹੋ ਜਾਣੀ ਥੀ ਹੋਣ ਲੱਗੀ ਆ ਮੇਰਾ ਹੀ ਚੱਲਦਾ ਸਾਡੇ ਤਾਂ ਹੁਣ ਕੋਈ ਫਾਇਦਾ ਨਹੀਂ ਹੋਇਆ ਕਾਨੂੰਨੀ ਯਾਰ ਬੀਜੇ ਕਰਨੀ ਹੈਗੀ ਇਹ ਠੀਕ ਆ ਮੇਰਾ ਹੀ ਚੱਲਦਾ ਉਹ ਵੀ ਬਾੜੀ ਰੱਖਣਾਂ ਦਾ ਕੰਮ ਹੋਇਆ ਥੱਲੇ ਐ ਨਹੀਂ ਮੋਗ ਲੱਗੀ ਮੋਗ ਲੱਗਣੀ ਉਹ ਆ ਜਾ ਇਹ ਨੇ ਤਾਂ ਚਲੀ ਗਿਆ ਫਿਰ ਹੁਣ ਜਮਾਈ ਨਾ ਤੋੜੀ ਹੋਰ ਸੂਨੇ ਵਾਲੇ ਡੰਗਰ ਐ ਇਹਨਾਂ ਪਾਇਆ ਕਰਮ ਓਏ ਨਹੀਂ ਐ ਤਾਂ ਠੰਡੇ ਆਉਣ ਮੀਂਹ ਪੈਗਾ ਗਰਮ ਹੁੰਦੇ ਯਾਰ ਸਾਲੀ ਮੀਂਹ ਨਾ ਪਵੇ ਵੀਰਾਂ ਤੂੰ ਸੀਟ ਬਦਲ ਕੇ ਦੇ ਓ ਯਾਰ ਕੋਈ ਮੋਗ ਨਹੀਂ ਹੈਗਾ ਕਾਠਾ ਗੋਹਾ ਮਾਰਦੀਆਂ ਉਹ ਉਈਓ ਮਰ ਜਾਂਦਾ ਮੋਗ ਲੱਗਿਓ ਆਪਣੇ ਕੋ ਹਾਂ ਇਹ ਈ ਕੱਲਪਮੇ ਹੁਣ ਇਹ ਚੱਲ ਚੱਲੀ ਦਿਖਾਵਾਂ ਤੁਨੂੰ ਜੱਕਾ ਹਟੋਂ ਦਾ ਬੋੜਾ ਆ ਗਾਂ ਦਾ ਦੇਖ ਲੈਂਦਾ ਯਾਰ ਗਾਂ ਦਾ ਦੇਖ ਜੱਟਾ ਹੀ ਕਰ ਦੂਗਾ ਗਾਂ ਨੂੰ ਤਾਂ ਜੋ ਕੋ ਮਰਜੀ ਪਿਆਰ ਮੈਂ ਇੱਥਾਂ ਵੀ ਠੀਕ ਆ ਮਰੀ ਜਾਂਦਾ ਇਹ ਹੁਣ ਤਾਂ ਲੈ ਬੋੜਾ ਪਤਾ ਕਿਆ ਕਹਿੰਦਾ ਇੱਕ ਦਿਨ ਹੈ ਦੋ ਟਾਈਮ ਕੱਖ ਪੈਂਦੇ ਆ ਉਹਨਾਂ ਨੂੰ ਯਾਰ ਕਹਿੰਦਾ ਕਹਿੰਦਾ ਸਰਦਾਰ ਦੀ ਵਹਾ ਹਾਂ ਕਹਿੰਦਾ ਪੂਰਾ ਦਿਨ ਘੁੰਮਦੇ ਰਹੇਗੇ ਇੱਧਰ ਉੱਧਰ ਹੈ ਇਹ ਨਾਲ ਇਕੱਠਾ ਦਾ ਟਾਈਮ ਹੁੰਦਾ ਕਹਿੰਦਾ ਦੋਨੋਂ ਆਪੋ ਤੋਂ ਖਿੱਚ ਜੰਦੇ ਆ ਰਹਿਣ ਵਿੱਚ ਮੈਂ ਕਹਿੰਦਾ ਮੈਂ ਠੀਕ ਆ ਤੈਨੂੰ ਵਾਦ ਰੱਖਿਆ ਮੈਂ ਉਹਨਾਂ ਨੇ ਨਾ ਆਇਆ ਬੋਲਾ ਚੱਟ ਚੜੇ ਜਾ ਇਹ ਚੜ ਚ ਆਇਆ ਬੋਲਾ ਹੁ ਮੇਰਾ ਆ ਗਿਆ ਦਰਦਾਂ ਚ ਟੋਕਾ ਕੱਢ ਲੀਏ ਤੂੰ ਆ ਲੈ ਉਹ ਰੂਪੀਆ ਮੈਂ ਬੇਲਾ ਹੋਵਾਂ ਹਲੋ ਚਲੋ ਠੀਕ ਆ ਜੀ ਬਾਈ ਫਿਰ ਮਿਲਦੇ ਆ